NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਇੰਡੀਆ ਪੋਸਟ ਵੱਲੋਂ ਪਹਿਲੀ ਮਈ ਦੋ ਹਜ਼ਾਰ ਪੱਚੀ ਤੋਂ ਨਵਾਂ ਮੇਲ ਉਤਪਾਦ ਗਿਆਨ ਪੋਸਟ ਲਾਂਚ ਕੀਤਾ ਗਿਆ। ਵਿੱਦਿਅਕ ਸਰੋਤਾਂ ਦੇ ਇੱਕ ਨਵੇਂ ਪ੍ਰਵੇਸ਼ ਦੁਆਰ ਵਜੋਂ ਇੰਡੀਆ ਪੋਸਟ ਨੇ ਦੇਸ਼ ਭਰ ਵਿੱਚ ਸਿੱਖਿਆ ਦਾ ਸਮਰਥਨ ਕਰਨ ਲਈ ਗਿਆਨ ਪੋਸਟ ਲਾਂਚ ਕੀਤਾ। ਡਾਕਘਰ ਲੁਧਿਆਣਾ ਸ਼ਹਿਰੀ ਡਿਵੀਜ਼ਨ ਦੇ ਸੀਨੀਅਰ ਸੁਪਰਡੈਂਟ ਸ਼੍ਰੀ ਆਦਮ ਮੋਹ ਉਦਦੀਨ ਵੱਲੋਂ ਇਸ ਸੰਬੰਧੀ ਮੀਡੀਆ ਨੂੰ ਸੰਬੋਧਨ ਕਰਦਿਆਂ ਦੱਸਿਆ ਗਿਆ ਕਿ ਡਾਕ ਵਿਭਾਗ ਗਿਆਨ ਪੋਸਟ ਨਾਮਕ ਸੇਵਾ ਰਾਹੀਂ ਪਾਠ ਪੁਸਤਕਾਂ ਵਰਗੀ ਵਿੱਦਿਅਕ ਸਮੱਗਰੀ ਦੀ ਢੋਆ ਢੁਆਈ ਲਈ ਰਿਆਇਤੀ ਦਰਾਂ ਪ੍ਰਦਾਨ ਕਰੇਗਾ, ਜੋ ਕਿ ਬੁੱਕ ਪੋਸਟ ਸਿਸਟਮ ਤੇ ਆਧਾਰਿਤ ਹੈ। ਕੇਂਦਰੀ ਸੰਚਾਰ ਮੰਤਰੀ ਸ਼੍ਰੀ ਜੋਤੀਰਾਦਿੱਤਿਆ ਸਿੰਧੀਆ ਨੇ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਸ ਦਾ ਐਲਾਨ ਕੀਤਾ। ਇਸ ਸੇਵਾ ਤਹਿਤ ਤਿੰਨ ਸੌ ਗ੍ਰਾਮ ਤੱਕ ਦੇ ਪੈਕਟ ਲਈ ਕੀਮਤ ਵੀਹ ਰੁਪਏ ਤੋਂ ਸ਼ੁਰੂ ਹੋ ਕੇ ਪੰਜ ਕਿਲੋਗ੍ਰਾਮ ਤੱਕ ਦੇ ਪੈਕਟ ਸੌ ਰੁਪਏ ਤੱਕ ਹੋਵੇਗੀ। ਗਿਆਨ ਪੋਸਟ ਦੇ ਤਹਿਤ ਰਾਜ ਅਤੇ ਕੇਂਦਰ ਸਰਕਾਰ ਦੇ ਸਿੱਖਿਆ ਬੋਰਡਾਂ ਜਾਂ ਯੂਨੀਵਰਸਿਟੀਆਂ ਦੁਆਰਾ ਵਿਦਿਆਰਥੀਆਂ ਲਈ ਪੱਤਰ ਵਿਹਾਰ ਅਤੇ ਨਿਯਮਤ ਕੋਰਸਾਂ ਲਈ ਸਿਲੇਬਸ ਵਿੱਚ ਨਿਰਧਾਰਤ ਛਪਾਈ ਸਮੱਗਰੀ ਨੂੰ ਗਿਆਨ ਪੋਸਟ ਰਾਹੀਂ ਲਿਜਾਣ ਦੀ ਆਗਿਆ ਹੋਵੇਗੀ। ਹਾਲਾਂਕਿ ਰਸਾਲਿਆਂ ਵਰਗੇ ਪੱਤਰ ਵਿਹਾਰ ਇਸ ਯੋਜਨਾ ਦੇ ਅਧੀਨ ਨਹੀਂ ਆਉਣਗੇ। ਵਧੇਰੇ ਜਾਣਕਾਰੀ ਲਈ ਨਜ਼ਦੀਕੀ ਡਾਕਘਰ ਜਾਂ website W W W dot India post dot G O V dot in ਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ।